ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ?
ਅ, ਇੱਕੀ ਅਕਤੂਬਰ ਨੂੰ ਅ, ਪੂਰੀ ਕੀ ਪੂਰੀ ਪੁਲਿਸ, ਅ, ਪੂਰੇ ਭਾਰਤ ਦੀ ਪੁਲਿਸ, ਅ, ਭਾਰਤ ਦੇ ਜਿੰਨੇ ਵੀ ਡਿਫਰੈਂਟ ਡਿਫਰੈਂਟ ਪੁਲਿਸ ਆਰਗੇਨਾਈਜੇਸ਼ਨਸ ਹੈ, ਉਹ ਪੁਲਿਸ ਕਮੈਮੋਰੇਸ਼ਨ ਡੇ ਮਨਾਉਂਦੀ ਹੈ। ਆ ਪੁਲਿਸ ਕਮੈਮੋਰੇਸ਼ਨ ਡੇ ਸ਼ਹੀਦਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜੋ ਪੁਲਿਸ ਔਰ ਅ, ਜੋ ਆਰਮਡ ਪੁਲਿਸ ਦੀ ਜਿੰਨੇ ਵੀ ਬਟਾਲੀਅਨਸ ਔਰ ਡਿਫਰੈਂਟ ਯੂਨਿਟਸ ਦੇ ਵਿੱਚ ਸ਼ਹੀਦ ਹੋਏ ਹੈ। ਇਹਦੀ ਅ, ਅੱਜ ਦੀ ਸ਼ੁਰੂਆਤ ਜੋ ਹੈਗੀ ਕਮੈਮੋਰੇਸ਼ਨ ਡੇ ਦੀ, ਉਹ ਉੱਨੀ ਸੌ ਉਣਾਨਵੇਂ ਵਿਖੇ ਇੱਕ ਸੀਆਰਪੀਐਫ ਦੀ ਟੁਕੜੀ ਜੋ ਹੌਟ ਸਪਰਿੰਗ ਲਦਾਖ ਅ, ਵਿਖੇ ਅ, ਕ- ਭਾਰਤ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਈ ਸੀਗੀ ਤੇ ਉਹਨਾਂ ਦੀ ਯਾਦ ਤੋਂ ਬਾਅਦ ਸ਼ੁਰੂ ਕੀਤਾ ਗਿਆ ਸੀਗਾ। ਹਰ ਸਾਲ ਅਸੀਂ ਅ, ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਇਸ ਸਾਲ ਵੀ ਪਿਛਲੇ ਸਾਲ ਦੇ ਇੱਕ ਸੌ ਇਕਾਨਵੇਂ ਸ਼ਹੀਦ ਪਲੱਸ ਜੋ ਖੰਨਾ ਜ਼ਿਲ੍ਹੇ ਦੇ ਤੈਂਤੀ ਅ, ਸ਼ਹੀਦ ਪਰਿਵਾਰ ਹੈ, ਅ, ਸ਼ਹੀਦ ਹੈ, ਉਹਨਾਂ ਨੂੰ ਯਾਦ ਕਰਦੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਇੱਥੇ ਬੁਲਾਇਆ ਗਿਆ ਹੈ ਤੇ ਅ, ਸਾਰੇ ਸ਼- ਸ਼ਹੀਦਾਂ ਦੀ ਸ਼ਹਾਦਤ ਨੂੰ ਅੱਜ ਖੰਨਾ ਪੁਲਿਸ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਉਹਨਾਂ ਨੂੰ ਸਲਾਮੀ ਦਿੱਤੀ ਗਈ ਹੈ।
ਪਰਿਵਾਰਕ ਮੈਂਬਰਸ ਦੀਆਂ ਅੱਖਾਂ ਬੜੀਆਂ ਨਮ ਸੀਗੀਆਂ, ਤਾਂ ਉਹਦੇ ਬਾਰੇ ਕੁਝ ਕਹਿਣਾ ਚਾਹੂੰਗੀ?
ਅ, ਦੇਖੀਏ, ਸ਼- ਸ਼ਹੀਦਾਂ ਅ, ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਤੇ ਅਸੀਂ ਵੀ ਪੁਲਿਸ ਪਰਿਵਾਰ ਤੇ ਉਹਨਾਂ ਦਾ ਪਰਿਵਾਰ ਸਾਰੇ ਹੀ ਉਹਨਾਂ ਨੂੰ ਯਾਦ ਕਰਦੇ ਸਾਡੀ ਅੱਖਾਂ ਨਮ ਹੁੰਦੀਆਂ ਨੇ। ਅ, ਉਹਨਾਂ ਦੀ ਆ ਸੁਪਰੀਮ ਸੈਕਰੀਫਾਈਸ ਕਿਹਾ ਜਾਂਦਾ ਹੈਗਾ ਜੋ ਸ਼ਹਾਦਤ ਹੁੰਦੀ ਹੈਗੀ, ਤੇ ਇਹਨੂੰ ਹੀ ਯਾਦ ਕਰਦੇ ਹੋਏ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਤੇ ਉਹਨਾਂ ਦੇ ਪਰਿਵਾਰਾਂ ਅ, ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੇ ਅ, ਦੇਸ਼ ਦੀ ਰਾਖੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਹੈ। ਉਹਨਾਂ ਨੂੰ ਅੱਜ ਇੱਥੇ ਬੁਲਾਇਆ ਗਿਆ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈਗਾ ਤੇ ਉਹਨਾਂ ਦੀ ਜੋ ਵੀ ਦੁੱਖ ਤਕਲੀਫਾਂ ਹੋਣਗੀਆਂ, ਉਹਨਾਂ ਦਾ ਅ, ਨਿਬੇੜਾ ਕਰਾਉਣ ਦੇ ਲਈ ਸਾਡੀ ਪੂਰੀ ਕੀ ਪੂਰੀ ਕੋਸ਼ਿਸ਼ ਹੈ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ?
ਅ, ਇੱਕੀ ਅਕਤੂਬਰ ਨੂੰ ਅ, ਪੂਰੀ ਕੀ ਪੂਰੀ ਪੁਲਿਸ, ਅ, ਪੂਰੇ ਭਾਰਤ ਦੀ ਪੁਲਿਸ, ਅ, ਭਾਰਤ ਦੇ ਜਿੰਨੇ ਵੀ ਡਿਫਰੈਂਟ ਡਿਫਰੈਂਟ ਪੁਲਿਸ ਆਰਗੇਨਾਈਜੇਸ਼ਨਸ ਹੈ, ਉਹ ਪੁਲਿਸ ਕਮੈਮੋਰੇਸ਼ਨ ਡੇ ਮਨਾਉਂਦੀ ਹੈ। ਆ ਪੁਲਿਸ ਕਮੈਮੋਰੇਸ਼ਨ ਡੇ ਸ਼ਹੀਦਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜੋ ਪੁਲਿਸ ਔਰ ਅ, ਜੋ ਆਰਮਡ ਪੁਲਿਸ ਦੀ ਜਿੰਨੇ ਵੀ ਬਟਾਲੀਅਨਸ ਔਰ ਡਿਫਰੈਂਟ ਯੂਨਿਟਸ ਦੇ ਵਿੱਚ ਸ਼ਹੀਦ ਹੋਏ ਹੈ। ਇਹਦੀ ਅ, ਅੱਜ ਦੀ ਸ਼ੁਰੂਆਤ ਜੋ ਹੈਗੀ ਕਮੈਮੋਰੇਸ਼ਨ ਡੇ ਦੀ, ਉਹ ਉੱਨੀ ਸੌ ਉਣਾਨਵੇਂ ਵਿਖੇ ਇੱਕ ਸੀਆਰਪੀਐਫ ਦੀ ਟੁਕੜੀ ਜੋ ਹੌਟ ਸਪਰਿੰਗ ਲਦਾਖ ਅ, ਵਿਖੇ ਅ, ਕ- ਭਾਰਤ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਈ ਸੀਗੀ ਤੇ ਉਹਨਾਂ ਦੀ ਯਾਦ ਤੋਂ ਬਾਅਦ ਸ਼ੁਰੂ ਕੀਤਾ ਗਿਆ ਸੀਗਾ। ਹਰ ਸਾਲ ਅਸੀਂ ਅ, ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਇਸ ਸਾਲ ਵੀ ਪਿਛਲੇ ਸਾਲ ਦੇ ਇੱਕ ਸੌ ਇਕਾਨਵੇਂ ਸ਼ਹੀਦ ਪਲੱਸ ਜੋ ਖੰਨਾ ਜ਼ਿਲ੍ਹੇ ਦੇ ਤੈਂਤੀ ਅ, ਸ਼ਹੀਦ ਪਰਿਵਾਰ ਹੈ, ਅ, ਸ਼ਹੀਦ ਹੈ, ਉਹਨਾਂ ਨੂੰ ਯਾਦ ਕਰਦੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਇੱਥੇ ਬੁਲਾਇਆ ਗਿਆ ਹੈ ਤੇ ਅ, ਸਾਰੇ ਸ਼- ਸ਼ਹੀਦਾਂ ਦੀ ਸ਼ਹਾਦਤ ਨੂੰ ਅੱਜ ਖੰਨਾ ਪੁਲਿਸ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਉਹਨਾਂ ਨੂੰ ਸਲਾਮੀ ਦਿੱਤੀ ਗਈ ਹੈ।
ਪਰਿਵਾਰਕ ਮੈਂਬਰਸ ਦੀਆਂ ਅੱਖਾਂ ਬੜੀਆਂ ਨਮ ਸੀਗੀਆਂ, ਤਾਂ ਉਹਦੇ ਬਾਰੇ ਕੁਝ ਕਹਿਣਾ ਚਾਹੂੰਗੀ?
ਅ, ਦੇਖੀਏ, ਸ਼- ਸ਼ਹੀਦਾਂ ਅ, ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਤੇ ਅਸੀਂ ਵੀ ਪੁਲਿਸ ਪਰਿਵਾਰ ਤੇ ਉਹਨਾਂ ਦਾ ਪਰਿਵਾਰ ਸਾਰੇ ਹੀ ਉਹਨਾਂ ਨੂੰ ਯਾਦ ਕਰਦੇ ਸਾਡੀ ਅੱਖਾਂ ਨਮ ਹੁੰਦੀਆਂ ਨੇ। ਅ, ਉਹਨਾਂ ਦੀ ਅ ਸੁਪਰੀਮ ਸੈਕਰੀਫਾਈਸ ਕਿਹਾ ਜਾਂਦਾ ਹੈਗਾ ਜੋ ਸ਼ਹਾਦਤ ਹੁੰਦੀ ਹੈਗੀ, ਤੇ ਇਹਨੂੰ ਹੀ ਯਾਦ ਕਰਦੇ ਹੋਏ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਤੇ ਉਹਨਾਂ ਦੇ ਪਰਿਵਾਰਾਂ ਅ, ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੇ ਅ, ਦੇਸ਼ ਦੀ ਰਾਖੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਹੈ। ਉਹਨਾਂ ਨੂੰ ਅੱਜ ਇੱਥੇ ਬੁਲਾਇਆ ਗਿਆ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈਗਾ ਤੇ ਉਹਨਾਂ ਦੀ ਜੋ ਵੀ ਦੁੱਖ ਤਕਲੀਫਾਂ ਹੋਣਗੀਆਂ, ਉਹਨਾਂ ਦਾ ਅ, ਨਿਬੇੜਾ ਕਰਾਉਣ ਦੇ ਲਈ ਸਾਡੀ ਪੂਰੀ ਕੀ ਪੂਰੀ ਕੋਸ਼ਿਸ਼ ਹੈ।
Thank you.